ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ Shambhu Border ਤੇ ਖੜੇ ਆ, ਕੁਝ ਹੀ ਅ, ਕਦਮਾਂ ਦੀ ਦੂਰੀ ਤੇ ਜੋ Shambhu Border ਹੈ, ਤੇ ਕੁਝ ਨੌਜਵਾਨ ਨੇ ਸਾਡੇ ਨਾਲ ਜਿਨ੍ਹਾਂ ਨੇ ਕਿ ਕੁਝ ਅਜਿਹਾ, ਜਿਵੇਂ ਪੰਜਾਬੀ 'ਚ ਕਹਿ ਸਕਦੇ ਆ, ਜੁਗਾੜ ਬਣਾਇਆ ਹੈ ਕਿ ਜਿਸ ਦੇ ਅੱਗੇ ਹੁਣ ਵੱਡੇ ਵੱਡੇ ਗੋਲੇ ਗੋਲੀਆਂ ਵੀ ਫੇਲ ਹੋਣਗੇ। ਸੋ ਗੱਲਬਾਤ ਕਰਦੇ ਆ ਉਹਨਾਂ ਨੇ ਤਾਂ ਉਹਨਾਂ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਭੁਪਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਆਪਾਂ ਜੀ ਲੁਧਿਆਣੇ ਦੇ ਰਹਿਣ ਵਾਲੇ ਹਾਂ, ਪਿੰਡ ਰਾਈਆਂ ਜੀ।
ਠੀਕ ਆ, ਰਾਈਆਂ ਤੋਂ, ਕੁਹਾੜੇ ਦੇ ਨੇੜੇ ਹੋ।
ਹਾਂਜੀ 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 ਹਾਂਜੀ, ਭੈਣੀ ਸਾਹਿਬ ਕੋਲ ਜੀ।
ਠੀਕ, ਤੇ ਮਤਲਬ ਕੀ ਚੀਜ਼ ਬਣਾਈ ਹੈ ਜੀ ਇਹ?
ਇਹ ਬਾਬਾ ਜੀ ਢਾਲ ਆ ਜੀ ਇਹ।
ਅੱਛਾ ਜੀ, ਜੋ ਆਪਣੇ ਨਿਹੰਗ ਸਿੰਘਾਂ ਕੋਲ ਹੁੰਦੀ।
ਹਾਂਜੀ, ਜਿਵੇਂ ਆਪਣੇ ਹਾਂ ਹਾਂਜੀ ਹਾਂਜੀ, ਜਿਵੇਂ ਜੀ ਆਪਣੇ ਗੋਲੇ ਸੁੱਟਦੇ ਨੇ ਜੀ ਆਪਣੇ, ਹੈ ਨਾ, ਗੋਲੀ ਮਾਰਦੇ ਨੇ ਦੂਜੀ ਰਬੜ ਦੀ ਗੋਲੀ ਜਾਂ ਕੁਝ ਵੀ ਸੁੱਟਦੇ ਨੇ ਜੀ, ਮੋਟੀ ਆ ਪੂਰੀ, ਇਹਦੇ ਵਿੱਚ ਨਹੀਂ ਲੰਘੂਗੀ।
ਹਾਂ, ਕਿੰਨੀ ਮਤਲਬ ਮੋਟਾਈ ਇੰਨੀ ਕਿੰਨੀ?
ਇਹਦੀ ਮੋਟਾਈ ਜੀ ਚੌਦਾਂ ਐਮ ਐਮ ਦੀ ਮੋਟਾਈ ਸੀਗੀ ਤੇ ਤੇਈ ਕਿਲੋ ਦਾ ਜੀ ਇਹ।
ਅੱਛਾ, ਇੱਕ ਤੇਈ ਕਿਲੋ ਦਾ।
ਇਹ ਤੇਈ ਕਿਲੋ ਦਾ ਇੱਕ ਇਹੋ ਜਿਹੇ ਛੇ ਸੱਤ ਬਣਾਏ ਨੇ ਜੀ ਅਸੀਂ।
ਇੱਧਰੋਂ ਵੀ ਮਾੜਾ ਜਿਹਾ ਦਿਖਾ ਦਿਓ, ਅੰਦਰੋਂ ਵੀ।
ਹਾਂ ਜੀ, ਇਹ ਜੀ ਐਂ ਆਪਾਂ ਰੋਕ ਸਕਦੇ ਹਾਂ।
ਠੀਕ ਹੈ, ਤੇ ਚੱਕਣ 'ਚ ਨਹੀਂ ਫਿਰ ਮੁਸ਼ਕਲ ਆਉਂਦੀ ਇੰਨਾ ਭਾਰਾ?
ਮੁਸ਼ਕਲ ਤਾਂ ਆਉਂਦੀ ਹੈ ਜੀ, ਪਰ ਐਂ ਆ ਵੀ ਇਹਦੇ ਮੂਹਰੇ ਅੜਦਾ ਨਹੀਂ ਕੁਛ, ਇਹ ਬਚਾਅ ਕਰਦੀ ਆ ਜੀ।
ਅੱਛਾ, ਠੀਕ ਹੈ,
ਪਹਿਲਾਂ ਜਿਵੇਂ ਹੁਣ ਅਸੀਂ ਜਿੱਦਣ ਪਹਿਲਾਂ ਕੀਤਾ ਸੀਗਾ ਇੱਕੀ ਨੂੰ ਜੀ, ਉੱਦਣ ਸਾਡੇ ਨਾਲ ਦਿਆਂ ਦੇ ਸੱਟਾਂ ਸੁੱਟਾਂ ਬਹੁਤ ਵੱਜੀਆਂ ਨੇ ਜੀ, ਅਤੇ ਗੋਲੀਆਂ ਦੂਜੀਆਂ ਗੋਲੀਆਂ ਵੀ ਵੱਜੀਆਂ ਨੇ ਅਤੇ ਜੀ ਗੋਲਾ ਵੀ ਵੱਜਿਆ ਮੁੰਡੇ ਦੇ ਪੱਟ 'ਤੇ ਇੱਕ।
ਹਾਂਜੀ, ਠੀਕ ਹੈ, ਠੀਕ।
ਉਹਦੇ ਕਰਕੇ ਫਿਰ ਅਸੀਂ ਸੋਚਿਆ ਵੀ ਕੋਈ ਚੀਜ਼ ਚਾਹੀਦੀ ਆਪਾਂ ਨੂੰ ਵੀ ਜਿਹਤੋਂ ਆਪਾਂ ਬਚਾਅ ਕੀਤਾ ਜਾਵੇ। ਫਿਰ ਅਸੀਂ ਇਹ ਸੋਚਿਆ ਵੀ ਅਸੀਂ ਇਹ ਬਣਾਏ ਜੀ।
ਤੇ ਇਹਦੇ ਤੇ ਸੱਤਰਾਂ ਵੀ ਕੁਝ ਲਿਖੀਆਂ ਨੇ, ਉਹ ਵੀ ਜ਼ਰੂਰ ਸਰੋਤੇ ਨੂੰ ਪੜ੍ਹਾ ਦਈਏ। ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਹਾਂਜੀ, ਇਹਦਾ ਜੀ ਮਤਲਬ ਇਹ ਆ ਵੀ ਜੇ ਆਪਣੇ ਕੋਲ ਸ਼ਸਤਰ ਹੀ ਨਹੀਂ ਹੈਗੇ ਤਾਂ ਆਪਾਂ ਜੰਗ ਕੀ ਜਿੱਤ ਲਾਂਗੇ ਜੀ। ਆਪਣੇ ਕੋਲ ਸ਼ਸਤਰ ਜ਼ਰੂਰੀ ਚਾਹੀਦੇ ਨੇ। ਆਪਣੇ ਗੁਰੂ ਸਾਹਿਬਾਂ ਨੇ ਵੀ ਕਿਹਾ ਬਾਈ ਵੀ ਇਹ ਸ਼ਸਤਰ ਹੋਣਗੇ ਤਾਂ ਜੰਗ ਵੀ ਤਾਂ ਜਿੱਤ ਸਕਦੇ ਆ।
ਬਿਨ ਸ਼ਸਤਰ ਦੇ ਉਹਨਾਂ ਦੇ ਦਾਰੇ।
ਹਾਂਜੀ, ਸਹੀ ਬਾਤ ਹੈ। ਉਹਦੇ ਕਰਕੇ ਜੀ ਫਿਰ ਅਸੀਂ ਸ਼ਸਤਰ ਬਣਾ ਲਏ ਅਤੇ ਆਪਣੇ ਝੰਡੀਆਂ ਵੀ ਕੋਲ ਨੇ ਜੀ, ਡੰਡੇ ਵੀ ਕੋਲ ਨੇ, ਬਚਾਅ ਕਰਾਂਗੇ ਜੀ ਅਤੇ ਦਿੱਲੀ ਪਹੁੰਚਾਂਗੇ ਜੀ।
ਠੀਕ ਠੀਕ। ਮਤਲਬ ਆਪਣੇ ਵੱਲੋਂ ਜੈ ਕਿਸਾਨ ਦਾ ਪੂਰਾ ਨਾਰਾ ਹੈਗਾ, ਪਰ ਉਹ ਉੱਧਰੋਂ ਜੈ ਜਵਾਨ ਦਾ ਨਾਰਾ ਨਹੀਂ ਹੈਗਾ।
ਹਾਂਜੀ ਹਾਂਜੀ, ਨਹੀਂ ਆਉਂਦਾ ਜੀ। ਪਹਿਲਾਂ ਕਹਿੰਦੇ ਜੈ ਜਵਾਨ ਜੈ ਕਿਸਾਨਾਂ ਜੀ, ਹੁਣ ਹੈਗਾ ਜੀ ਜੈ ਜਵਾਨ ਤੂੰ ਮਾਰੇ ਕਿਸਾਨ।
ਸਹੀ ਗੱਲ ਹੈ।
ਠੀਕ ਆ ਜੀ। ਅਤੇ ਸ਼ਰੇਆਮ ਕਤਲ ਹੋ ਰਿਹਾ ਜੀ। ਪਰਸੋਂ ਸਾਡਾ ਭਰਾ ਮਾਰਤਾ ਇੱਕੀ ਸਾਲ ਦਾ ਜੀ, ਕਤਲ ਕੀਤਾ ਵਾ ਜੀ ਉਹ, ਅਤੇ ਜੀ ਸਾਨੂੰ ਬਹੁਤ ਦੁੱਖ ਆ ਉਹਦੇ ਬਾਰੇ ਤਾਂ ਅਸੀਂ ਜੀ ਕੁਛ ਬੋਲ ਨਹੀਂ ਸਕਦੇ ਹੈਗੇ, ਸ਼ਬਦ ਹੀ ਨਹੀਂ ਹੈਗਾ ਕੋਈ ਉਹਦੇ ਵਾਸਤੇ ਤਾਂ ਜੀ।
ਹੂੰ।
ਜਿਹਦਾ ਜੀ ਮਾਂ ਦਾ ਪੁੱਤ ਗਿਆ ਵਾ, ਜਿਹਨਾਂ ਦਾ ਪਰਿਵਾਰ ਖਾਲੀ ਹੋ ਗਿਆ, ਤੁਹਾਨੂੰ ਪਤਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਜੀ, ਹੈ ਨਾ, ਉਹਦਾ ਬਹੁਤ ਦੁੱਖ ਆ ਸਾਨੂੰ ਜੀ। ਹੁਣ ਤਾਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਜੀ।
ਇੱਕ ਨੌਜਵਾਨ ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਲੜਾਈ ਵੀ ਲੜ ਰਿਹਾ ਹਰਿਆਣੇ ਦੇ ਹਸਪਤਾਲ 'ਚ।
ਹਾਂਜੀ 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 ਹਾਂਜੀ, ਉਹ ਵੀ ਹੁਣ ਤੁਸੀਂ ਆਪ ਦੇਖ ਲਓ ਵੀ ਸਰਕਾਰਾਂ ਜੀ ਕਤਲੇਆਮ ਕਰ ਰਹੀਆਂ ਨੇ ਸ਼ਰੇਆਮ ਜੀ, ਹੈ ਨਾ।
ਤੁਸੀਂ ਇੱਥੇ ਡਟੇ ਹੋਏ ਹੋ, ਤੁਸੀਂ ਵੀ ਦੇਖਿਆ ਹੋਊਗਾ ਕਿ ਇੱਕ ਬਹੁਤ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਫੌਜ ਦੇ ਭੇਸ ਦੇ ਵਿੱਚ ਨੇ, ਫੌਜ ਵਾਲੇ ਨਹੀਂ ਹੈਗੇ, ਵੀ ਸਿਵਲ ਵਰਦੀ 'ਚ ਨੇ, ਸਿਰਫ ਉਹਨਾਂ ਨੇ ਹੈਲਮਟ ਵਗੈਰਾ ਲਏ ਹੋਏ ਨੇ।
ਹਾਂਜੀ, ਫਿਰਦੇ ਨੇ ਜੀ, ਬਹੁਤ ਫਿਰਦੇ ਨੇ। ਇੱਕ ਦਿਨ ਪਤਾ ਫੜਿਆ ਵੀ ਹੈ ਜੀ ਇੱਥੇ ਇੱਕ ਹੋਰ ਛੱਡੋ ਜੀ ਤੁਸੀਂ, ਸਰਦਾਰ ਜੀ ਦੇ ਭੇਸ 'ਚ ਸੀਗੇ ਜੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਉਹ ਪਤਾ ਕਰਦੇ ਫਿਰਦੇ ਸੀਗੇ ਅਤੇ ਜਦ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਕਿਹੜੇ ਜਥੇਬੰਦੀ ਤੋਂ ਕਿਹੜੇ ਆ ਜੀ, ਉਹਨਾਂ ਨੇ ਕੁਛ ਨਹੀਂ ਬੋਲਿਆ ਹੈਗਾ ਅਤੇ ਉਹ ਜੀ ਪਲਾਂ ਦੇ ਵਿੱਚ ਗਾਇਬ ਹੋ ਗਏ।
ਅੱਛਾ ਜੀ।
ਮਤਲਬ ਜਾਣਕਾਰੀ ਲੈ ਰਹੇ ਨੇ ਸਿਰਫ ਵੀ ਕੀ ਹੋ ਰਿਹਾ ਤਾਂ ਜੀ।
ਹਾਂਜੀ ਹਾਂਜੀ, ਪਤਾ ਕਰ ਰਹੇ ਨੇ ਵੀ ਸ਼ੰਭੂ ਮੋਰਚੇ 'ਚ ਜਾਣੀ ਕਿ ਵੀ ਕੀ ਕੁਛ ਚੱਲ ਰਿਹਾ ਵਾ, ਗਾਹਾਂ ਦੀ ਗਾਹਾਂ ਜੀ ਫਿਰ ਦੱਸਦੇ ਨੇ, ਚੁਗਲੀ ਕਹਿ ਸਕਦੇ ਹਾਂ ਆਪਾਂ ਇੱਕ, ਚੁਗਲੀ ਕਰਦੇ ਨੇ ਵੀ ਕੀ ਚੱਲ ਰਿਹਾ, ਕੀ ਸਲਾਹ ਵਾ, ਸਾਰਾ ਕੁਛ ਭਾਫ ਲੈਂਦੇ ਫਿਰਦੇ ਨੇ ਮੂੰਹਾਂ ਦੀ।
ਹਾਂ ਹਾਂ ਠੀਕ। ਤੇ ਕਿੰਨੀ ਮਤਲਬ ਇਹਦੇ ਨਾਲ ਦੀਆਂ ਸ਼ੀਲਡਾਂ ਬਣਵਾਈਆਂ ਨੇ ਤੁਸੀਂ?
ਇਹਦੇ ਨਾਲ ਦੀਆਂ ਜੀ ਅਸੀਂ ਛੇ ਉਧਰ ਪਈਆਂ ਨੇ, ਸੱਤ ਵੀ ਹੈ ਜੀ, ਕੁੱਲ ਸੱਤ ਬਣਵਾਈਆਂ ਨੇ ਜੀ।
ਠੀਕ ਆ।
ਹਾਂਜੀ
ਤੇ ਇਹ ਸਪੈਸ਼ਲ ਮਤਲਬ ਡਿਊਟੀ ਲਾਈ ਹੋਈ ਆ ਹਰੇਕ ਦੀ ਕਾ ਕੋਈ ਵੀ ਚੱਕ ਲੈਂਦਾ ਇਹਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਐਂ ਆ ਵੀ ਮਾੜਾ ਬੰਦਾ ਤਾਂ ਜੀ ਚੱਕ ਨਹੀਂ ਸਕਦਾ, ਭਾਰਾ ਬਹੁਤ ਆ ਜੀ ਇਹ।
ਹਾਂ ਹਾਂ, ਜ਼ੋਰ ਬਾਹਾਂ 'ਚ ਜ਼ੋਰ ਚਾਹੀਦਾ ਇਹਦੇ ਵਾਸਤੇ,
ਇਹ ਬੰਦਾ ਚੱਕ, ਹਾਂਜੀ, ਕਿਉਂਕਿ ਜੀ ਜਦੋਂ ਇਹਦੇ ਤੇ ਕੋਈ ਬਾਹਰ ਹੋਣਾ ਵਾ, ਝੂਟਾ ਪੈਣਾ ਜੀ ਇੱਕ ਵਾਰ।
ਹੋਰ ਝਟਕਾ ਪੈਣਾ।
ਅਸੀਂ ਟਰਾਈ ਲੈ ਕੇ ਦੇਖਿਆ ਵੀ ਮੁੰਡਿਆਂ ਨੂੰ ਕਹਾ ਤੂੰ ਮਾਰ, ਅਸੀਂ ਫੜ ਕੇ ਦੇਖਦੇ ਹਾਂ। ਇੱਕ ਗੇੜ ਤਾਂ ਬੰਦੇ ਦੀ ਬਾਂਹ ਨੂੰ ਝਟਕਾ ਪੈਂਦਾ ਜੀ,
ਠੀਕ। ਕੀ ਮਤਲਬ ਇੱਟ ਵਗੈਰਾ ਮਾਰ ਕੇ ਦੇਖੀ ਸੀ ਉੱਧਰ?
ਜੋ ਮਰਜ਼ੀ ਮਾਰ ਲਓ ਜੀ, ਮੈਂ ਕਹਿੰਦਾ ਵੀ ਟਰਾਈ ਲਈ ਆ।
ਨਹੀਂ, ਜਦੋਂ ਤੁਸੀਂ ਟਰਾਈ ਲਈ ਆ ਤਾਂ
ਹਾਂਜੀ, ਡੰਡੇ ਡੁੰਡੇ ਮਾਰੇ ਨੇ ਮੋਟੇ ਜਿਹੜੇ ਜਿਹੜੇ ਜਾਣੀ ਕਿ ਉਹਨਾਂ ਕੋਲ ਆਏ ਮਾਰ ਕੇ ਦੇਖੀਆਂ ਨੇ ਪੂਰੀ।
ਵੀ ਪੂਰੇ ਜ਼ੋਰ ਨਾਲ ਦੇਖਿਆ, ਜਿਵੇਂ ਉਹ ਬਿਨਾਂ ਕਿਸੇ ਕਹਿੰਦੇ ਦਿਲ ਤੋਂ ਮਾਰਦੇ ਨੇ ਪੂਰੇ ਜ਼ੋਰ ਨਾਲ।
ਹਾਂਜੀ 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 ਹਾਂਜੀ, ਪੂਰੀ ਝਾਲ ਚੱਲੂਗੀ ਜੀ ਇਹ, ਉਹ ਹੈਵੀ ਸਟੀਲ ਲੱਗੀ ਹੋਈ ਹੈ ਜੀ।
ਅੱਛਾ ਜੀ, ਠੀਕ। ਤੇ ਹੁਣ ਜਿਵੇਂ ਇੱਕ ਹਜੇ ਜਿਹੜਾ ਦਿੱਲੀ ਕੂਚ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਗਿਆ, ਇੱਕ ਨਾ ਨੈਰੇਟਿਵ ਸਿਰਜਿਆ ਜਾ ਰਿਹਾ, ਅਫਵਾਹਾਂ ਕਹਿ ਸਕਦੇ ਹਾਂ ਉੱਡ ਰਹੀਆਂ ਨੇ ਵੀ ਜਿਹੜੇ ਨੌਜਵਾਨ ਨੇ ਉਦਣੇ ਦੀ ਘਟਨਾ ਤੋਂ ਬਾਅਦ ਵੀ ਵਾਪਸ ਜਾ ਰਹੇ ਨੇ।
ਹਾਂਜੀ,
ਤੁਸੀਂ ਵੀ ਇੱਕ ਨੌਜਵਾਨ ਹੋ, ਤੁਸੀਂ ਕੀ ਕਹਿਣਾ ਚਾਹੋਗੇ ਮਾਮਲੇ 'ਤੇ?
ਨਹੀਂ ਨਹੀਂ ਜੀ, ਇਹ ਤਾਂ ਅਫਵਾਹ ਵਾ ਜੀ, ਜਾ ਨਹੀਂ ਰਹੇ। ਜਿਵੇਂ ਤੁਹਾਨੂੰ ਪਤਾ ਵਾ ਵੀ ਹਨਾ ਸਾਡੇ ਵੀਰ ਦਾ ਸ਼ੁਭ ਕਰਮ ਦਾ ਹੋਇਆ ਵਾ ਕਿ ਨਹੀਂ, ਤੇ ਸੁਣਨ 'ਚ ਗੱਲ ਆਈ ਆ ਵੀ ਉਹਨਾਂ ਦੇ ਪਿੰਡ ਦੇ ਹੋਰ ਨੌਜਵਾਨਾਂ ਨੇ ਝੰਡੀ ਚੱਕ ਲਈ ਜੀ।
ਅੱਛਾ ਜੀ।
ਇੱਕ ਤਾਂ ਹੁੰਦਾ ਵੀ ਡਰ ਕੇ ਘਰੇ ਬੈਠਦੇ ਨੇ, ਇਹ ਜੀ ਕੌਮ ਡਰ ਕੇ ਘਰੇ ਬੈਠਣ ਵਾਲੀ ਨਹੀਂ ਹੈਗੀ। ਜੇ ਇੱਕ ਸ਼ੁਭ ਕਰਮਨ ਜੀ।
ਛੱਡਣ ਦੋ ਨੂੰ, ਛੱਡ ਜਕਾਰਾ ਜ਼ੋਰ ਨਾਲ।
ਸਤਿ ਸ੍ਰੀ ਅਕਾਲ,
ਮੋਦੀ ਮਰ ਗਿਆ, ਜ਼ੋਰ ਨਾਲ ਹੱਥ ਉੱਤੇ ਕਰਕੇ, ਮੋਦੀ ਮਰ ਗਿਆ, ਜਕਾਰਾ ਛੱਡ, ਬੋਲੇ ਸੋ
ਹਾਏ ਹਾਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਵੀ ਜੀ ਜਵਾਕਾਂ ਦੇ ਵਿੱਚ ਵੀ ਇੰਨਾ ਜਨੂਨ ਆ ਜੀ, ਠੀਕ ਆ ਨਾ। ਇੱਕ ਤਾਂ ਤੁਸੀਂ ਕਹਿੰਦੇ ਹੋ ਵੀ ਹਨਾ ਲੋਕ ਡਰ ਗਏ ਨਾ ਵੀ ਨੌਜਵਾਨ ਆਉਂਦੇ ਨਹੀਂ, ਤੁਸੀਂ ਆਪ ਦੇਖ ਲਓ ਵੀ ਬਾਬਾ ਜੀ ਆਪਣੇ ਛੋਟੇ ਬੱਚੇ ਨੂੰ ਵੀ ਲੈ ਕੇ ਆਏ ਨੇ।
ਮੈਂ ਇਹੀ ਗੱਲ ਤੇ ਕਹਿਣਾ ਚਾਹੂੰਗਾ, ਇੱਕ ਦਿਨ ਅਸੀਂ ਥੋੜੇ ਦਿਨ ਪਹਿਲਾਂ ਰਾਤ ਨੂੰ ਖੜੇ ਸੀ ਉੱਥੇ ਸਿਰਫ ਸਾਹਮਣੇ, ਤੇ ਇੱਕ ਸ਼ਖਸ ਆਇਆ ਸੀ, ਆਪਣਾ ਕਿਸਾਨ ਵੀਰ ਆਇਆ ਸੀ, ਉਹਨੇ ਦੱਸਿਆ ਉਹਦੇ ਢਿੱਡ ਤੇ ਗੋਲੀ ਲੱਗੀ ਸੀ, ਪਰ ਜੇ ਕੋਈ ਹੋਰ ਸਟੇਟ ਦਾ ਹੁੰਦਾ ਸ਼ਾਇਦ ਡਰ ਕੇ ਬਹਿ ਜਾਂਦਾ, ਪਰ ਉਹ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਦੂਜੇ ਨਾਲ ਲੈ ਕੇ ਆਇਆ।
ਹਾਂਜੀ ਹਾਂਜੀ ਜੀ, ਗੱਲ ਤਾਂ ਉਹੀ ਆ ਕਿ ਨਾ ਜੀ, ਇਹ ਕੌਮ ਜੀ ਡਰ ਕੇ ਘਰੇ ਬੈਠਣ ਵਾਲੀ ਨਹੀਂ ਹੈਗੀ, ਇਹ ਹਰੀ ਸਿੰਘ ਨਲੂਏ ਦੀ ਕੌਮ ਆ ਜੀ, ਠੀਕ ਆ ਜੀ।
ਪੰਜਾਬੀ ਬੰਦਾ ਡਰ ਕੇ ਰਹਿਣ ਲੱਗਾ, ਮਰ ਜਾਂਗੇ ਜਾਂ ਮਾਰ ਦਾਂਗੇ, ਭੈਣ ਚੋਦ ਮਰ ਜਾਂਗੇ ਜਾਂ ਮਾਰ ਦਾਂਗੇ, ਸਾਡੇ ਕੋਲ ਡਰ ਨਹੀਂ ਹੈਗਾ।
ਪੰਜਾਬੀ ਨਹੀਂ ਡਰੇਗਾ। ਪੰਜਾਬੀ ਪੰਜਾਬੀਆਂ 'ਚ ਆਹੀ
ਸਾਨੂੰ ਬਸ ਇੱਕ
ਵੀ ਸਿਰਫ ਕਿਸਾਨ ਲੀਡਰਾਂ ਦੇ
ਖਾਸੀਅਤ ਹੈ।
ਸਾਨੂੰ ਇੱਕ ਇੱਕ ਸਾਨੂੰ ਸਿਰਫ ਪ੍ਰਧਾਨ ਜਿਹੜੇ ਵੀ ਸਾਡੇ ਮੋਹਰੀ ਬੰਦੇ ਨੇ, ਇੱਕ ਸਿਰਫ ਸਾਨੂੰ ਇੱਕ ਵਾਰੀ ਅਹੁਦਾ ਦੇ ਦੇਣਾ ਵੀ ਹਾਂ ਵੀ ਕਰ ਦੋ ਕੰਮ, ਅਸੀਂ ਤਿਆਰ ਆ ਉਹਦੇ ਨਾਲ, ਅਸੀਂ ਤਿਆਰ ਆ ਜੀ।
ਹੁਕਮ ਦਾ।
ਗੱਲ ਤਾਂ ਉਹ ਆ ਜੀ, ਇਹ ਮਤਲਬ ਮੁੜਨੇ ਵਾਲੇ ਨਹੀਂ ਹੈਗੇ ਘਰੋਂ ਜੀ, ਦਿੱਲੀ ਦਾ ਜਾ ਕੇ ਰਹਿਣਗੇ ਇਹ।
ਦੇਖੋ ਜੀ, ਪੰਜਾਬੀ ਕਿਸੇ ਕੀਮਤ ਨਹੀਂ ਡਰੇਗਾ।
ਠੀਕ
ਇਹ ਤਾਂ ਹੈ ਜੀ।
ਭਾਵ ਖੁਦ ਪ੍ਰਮਾਤਮਾ ਨੇ ਇਹਨਾਂ 'ਚ ਦਿਲ ਹੀ ਇਹੋ ਜਿਹੇ ਪਹਾੜੇ ਹੈ। ਹੁਣ ਬਾਬਾ ਬੰਦਾ ਸਿੰਘ, ਉਹ ਨਾ, ਉਹ ਬਾਬਾ ਬਘੇਲ ਸਿੰਘ ਸੀ ਜਿਹਨੇ ਜਾ ਕੇ ਇਕੱਲੇ ਨਹੀਂ ਸੀ, ਅਹ ਦਿੱਲੀ ਦਾ ਝੰਡਾ ਗੱਡ ਦਿੱਤਾ ਸੀ।
ਕਿੰਨੀ ਦਲੇਰੀ ਦਾ ਕੰਮ ਹੈ।
ਇਹ ਹਰੀ ਸਿੰਘ ਨਲੂਏ ਦੀ ਕੌਮ ਆ ਜੀ, ਇਹ ਕਿੱਥੇ ਡਰਨੇ ਵਾਲੀ ਆ?
ਇਹ ਕਿੱਥੇ ਡਰਨੇ ਵਾਲੀ ਹੈ?
ਇਹ ਤਾਂ ਸਾਡੇ ਗੁਰੂ ਗੋਬਿੰਦ ਨੇ ਕਹੀ ਸਵਾ ਲੱਖ ਸੇ ਏਕ ਲੜਾਊਂ ਤੋਂ ਗੁਰੂ
ਇੱਕ ਲੜਾਉਂ
ਕਵੇ ਗੋਬਿੰਦ ਸਿੰਘ ਨਾਮ।
ਗੋਬਿੰਦ ਸਿੰਘ ਕਾ ਕਾਹੂੰ। ਬਸ ਜੀ ਫਿਰ ਉਹੀ ਗੱਲ ਆ ਵੀ ਇਹ ਮੁੜਨੇ ਵਾਲੀ ਕੌਮ ਤਾਂ ਹੈ ਨਹੀਂ ਘਰਾਂ ਨੂੰ, ਇਹ ਜਿੱਤ ਕੇ ਜਾਣੇ ਵਾਲੇ ਨੇ ਜੀ ਜਿੱਧਰ ਨੂੰ।
ਇਹ ਕਹਿੰਦੇ ਵੀ ਵਿੱਚ ਉਕਸਾਉਂਦੇ ਵੀ ਨੇ ਸਾਹਮਣੇ ਲੋਕ ਜਾਣ ਜਾਣ ਕੇ ਵੀ ਉਕਸਾਉਣ ਦੀ ਕੋਸ਼ਿਸ਼ ਕਰਦੇ ਨੇ ਫੌਜੀ ਵੀ ਆ ਜਾਓ ਏਦਾਂ ਹਨਾ ਲਲਕਾਰ।
ਹਾਂਜੀ, ਸਹੀ ਗੱਲ ਆ ਜੀ। ਹੁਣ ਜਿਵੇਂ ਹੁਣ ਉੱਥੇ ਖੜ੍ਹ ਜਾਂਦੇ ਅਸੀਂ ਦੇਖਦੇ ਹਾਂ ਜੀ, ਮਿਡਲ ਫਿੰਗਰਾਂ ਦਿਖਾਉਂਦੇ ਨੇ ਜੀ।
ਅੱਛਾ ਜੀ,
ਉਹਨਾਂ ਨੂੰ ਪਤਾ ਵੀ ਹੁਣ ਇਹਨਾਂ ਦੀ ਇੱਕ ਜੀ ਸਾਡੀ ਕਹਿੰਦੇ ਹੁੰਦੇ ਵੀ ਕੌਮ ਸਿਆਣੀ ਵੀ ਆ ਤੇ ਨੌਜਵਾਨ ਵੀ ਸਿਆਣੇ ਨੇ। ਸਾਨੂੰ ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਵਾ ਵੀ ਤੁਸੀਂ ਸਾਤੋਂ ਪੁੱਛੇ ਬਿਨਾਂ ਡਿੰਗ ਨਹੀਂ ਪੱਟਣੀ ਹੈਗੀ, ਅਸੀਂ ਉਹਨਾਂ ਦੀ ਮੰਨਦੇ ਵੀ ਆ। ਹੁਣ ਉਹਨਾਂ ਨੂੰ ਇਹ ਗੱਲ ਦਾ ਪਤਾ ਵਾ ਵੀ ਜਥੇਬੰਦੀਆਂ ਜਿਵੇਂ ਕਹਿਣਗੀਆਂ ਨੌਜਵਾਨ ਉਵੇਂ ਕਰਨਗੇ। ਉਹ ਜੀ ਫਾਇਦਾ ਚੱਕ ਰਹੇ ਨੇ, ਮਿਡਲ ਫਿੰਗਰਾਂ ਦਿਖਾਉਂਦੇ ਨੇ, ਠੀਕ ਆ ਜੀ, ਹੋਰ ਗਲਤ ਗੱਲ ਦੇ ਇਸ਼ਾਰੇ ਕਰਦੇ ਨੇ। ਪਰ ਜੀ ਹੁਣ ਕੀ ਕਰ ਸਕਦੇ ਆ, ਜਿੱਦਣ ਸਾਡੇ ਜਥੇਬੰਦੀਆਂ ਨੇ ਹੁਕਮ ਦੇਤਾ ਵੀ ਚਲੋ, ਫਿਰ ਉੱਦਣ ਜੀ ਦਿਖਾਵਾਂਗੇ ਇਹਨਾਂ ਨੂੰ ਵੀ ਫਿਰ ਅਸੀਂ ਕੀ ਕਰ ਸਕਦੇ ਆ। ਅਸੀਂ ਇਕੱਲੀਆਂ ਮਿਡਲ ਫਿੰਗਰਾਂ ਦਿਖਾਉਣ ਜੋਗੇ ਨਹੀਂ ਹੈਗੇ।
ਠੀਕ, ਮਤਲਬ ਪੂਰੀ ਤਿਆਰੀ ਆ ਹੁਣ ਨੌਜਵਾਨਾਂ ਦੀ।
ਫੁੱਲ ਤਿਆਰੀ ਆ ਜੀ, ਫੁੱਲ ਤਿਆਰੀ। ਬਸ ਜਥੇਬੰਦੀਆਂ ਦੇ ਅਸੀਂ ਜੀ ਹੁਕਮ ਦੀ ਉਡੀਕ ਕਰਦੇ ਆ ਵੀ ਸਾਨੂੰ ਹੁਕਮ ਦੇਣ
ਠੀਕ, ਸੋ
ਬਾਬਾ ਇੱਕ ਉਡੀਕ ਹੈ ਉਹਨਾਂ ਦੀ ਵੀ ਇੱਕ ਇੱਕ ਕਿਸਮ ਦਾ ਆਰਡਰ ਹੁੰਦਾ, ਜਿਵੇਂ ਫੌਜ 'ਚ ਪਿੱਛੋਂ ਅਫਸਰ ਦਾ ਆਰਡਰ ਹੁੰਦਾ ਨਾ।
ਵੀ ਬਸ ਫਤਿਹ ਕਰਕੇ ਮੁੜਾਂਗੇ ਮੈਦਾਨ ਜੀ, ਮੁੱਕ ਦੀ ਗੱਲ ਇਹ ਆ।
ਸੋ ਚੜ੍ਹਦੀ ਕਲਾ 'ਚ ਆ। ਤੇ ਤੁਹਾਨੂੰ ਇੱਕ ਟਰੈਕਟਰ ਵੀ ਦਿਖਾ ਦਿੰਦਾ, ਉਹ ਲੋਕਾਂ ਲਈ ਜੋ ਗਲਤ ਕਹਿੰਦੇ ਨੇ। ਆਹ ਦੇਖ ਸਕਦੇ ਹੋ ਤੁਸੀਂ ਕਿਸਾਨ ਮਜ਼ਦੂਰ ਅੰਦੋਲਨ ਜਿਹਦੇ ਵਿੱਚ ਡਟੇ ਹੋਏ ਆ। ਤੇ ਆਹ ਵੀਰ ਨਾਲ ਵੀ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ,
ਦੀ ਬਹੁਤ ਦਿੱਕਤ ਆ, ਬਾਅਦ ਚ ਕਰਦਾ ਗੱਲ।
ਠੀਕ, ਕਿੱਥੋਂ ਆਏ ਹੋ ਜੀ?
ਸੱਚੀ ਗੱਲ ਵੀਰੇ। ਕੌਂਕੇ ਕਲਾਂ ਵੀਰੇ।
ਇਹ ਸਪੈਸ਼ਲ ਬੰਪਰ ਬਣਵਾਇਆ ਜੀ ਇਹਦੇ ਵਾਸਤੇ?
ਹਾਂ ਵੀਰੇ, ਪਿਛਲੇ ਅੰਦੋਲਨ ਵੇਲੇ ਦਾ ਬਣਾਇਆ ਹੋਇਆ।
ਠੀਕ ਹੈ। ਤੇ ਮਤਲਬ ਜਿਹੜੇ ਗਲਤ ਨੈਰੇਟਿਵ ਸਿਰਜਦੇ ਨੇ ਉਹਨਾਂ ਵਾਸਤੇ ਦਿਖਾਇਆ ਹੋਇਆ ਦਿਖਾਉਣ ਨੂੰ ਹੈ ਜੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਠੀਕ ਹੈ। ਕਿਵੇਂ ਫਿਰ ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਚ ਆ ਵੀਰੇ, ਪੂਰੇ ਚੜ੍ਹਦੀ ਕਲਾ ਚ।
ਠੀਕ। ਸੋ ਦੇਖ ਸਕਦੇ ਹੋ ਤੁਸੀਂ ਪਿੱਛੇ ਵੀ ਇਹ ਟਰੈਕਟਰ ਤੁਸੀਂ, ਇਹ ਮਾਫ ਕਰਨਾ ਉਹੀ ਟਰੈਕਟਰ ਨਹੀਂ, ਉਹਦੇ ਪਿੱਛੇ ਹੁੱਕ ਵੀ ਪਾਈ ਹੋਈ ਸੀ ਹਨਾ ਇੱਕ ਦਿਨ, ਉਹ ਕੀ ਸੀ ਚੀਜ਼ ਸੀਗੀ?
ਹਾਂਜੀ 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 ਹਾਂਜੀ
ਮਤਲਬ
ਵੀਰੇ, ਉਹ ਟੋ ਕਰਨ ਨੂੰ ਆ, ਕੋਈ ਚੀਜ਼ ਖਿੱਚਣ ਵਗੈਰਾ ਲਈ ਆ।
ਮਤਲਬ ਜਿਵੇਂ ਬੈਰੀਕੇਡ ਪਏ ਨੇ ਉਹ ਖਿੱਚਣ ਨੂੰ ਹੈ ਜੀ।
ਹਾਂ, ਖਿੱਚ ਖਿੱਚ ਆ, ਉਹ ਇੱਕ ਤਰੀਕੇ ਟੋਚਨ ਦਾ ਕੰਮ ਦਿੰਦੀ ਆ।
ਹਜੇ ਪਰ ਕਿਸਾਨ ਦੇ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੇ ਹੁਕਮਾਂ ਕਰਕੇ ਜੇ ਉਤਾਰ ਕੇ ਰੱਖੀ ਹੋਈ ਹੈ ਜੀ।
ਵੀਰੇ, ਜੋ ਕੁਛ ਵੀ ਆਗੂ ਕਹਿਣਗੇ ਉਹਨਾਂ ਦੇ ਅਨੁਸਾਰ ਹੀ ਹੋਊਗਾ, ਜੋ ਵੀ ਕੁਛ ਹੋਊਗਾ।
ਠੀਕ।
ਹਾਂ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਜੇ ਉਹ ਕਹਿਣਗੇ ਅੱਗੇ ਵਧਣਾ, ਜੋ ਵੀ ਕਰਨਾ।
ਜਦੋਂ ਤੱਕ ਆਪਣਾ ਸੈਨਾਪਤੀ ਨਹੀਂ ਆਪਾਂ ਨੂੰ ਕੋਈ ਹੁਕਮ ਦਿੰਦਾ।
ਹਾਂ ਹਾਂ, ਉਹਨਾਂ ਟਾਈਮ ਕੁਛ ਨਹੀਂ ਆ।
ਸੋ ਦੇਖ ਸਕਦੇ ਹੋ ਪੂਰੀ ਤਰ੍ਹਾਂ ਨੌਜਵਾਨ ਵੀ ਜਿਵੇਂ ਕਹਿੰਦੇ ਨੇ ਹੌਸਲੇ ਦੇ ਨਾਲ ਨਾਲ ਦਿਮਾਗ ਦੇ ਨਾਲ ਵੀ ਹਰ ਤਰ੍ਹਾਂ ਦੀ ਤਿਆਰੀ ਹੈ। ਇਹ ਤੁਸੀਂ ਪਹਿਲਾਂ ਵੀ ਦੇਖਿਆ, ਅਸੀਂ ਹੱਕ ਮੰਗਦੇ ਹਾਂ ਆਪਣੀਆਂ ਫਸਲਾਂ ਤੇ ਮਿਹਨਤਾਂ ਦਾ, ਖਿਲਾਫ ਆਪਣੇ ਦੇਸ਼ ਦੇ ਨਹੀਂ, ਅਸੀਂ ਦੁਸ਼ਮਣ ਕਿਸੇ ਧਰਮ ਭੇਖ ਦੇ ਨਹੀਂ। We are not terrorist, we are farmers Punjab. ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ। ਅਸੀਂ ਖੜ੍ਹੇ ਹਾਂ ਇਸ ਮੌਕੇ ਸ਼ੰਭੂ ਬਾਰਡਰ ਤੇ, ਹੋਰ ਵੀ ਪਲ ਪਲ ਦੀ ਜਾਣਕਾਰੀ ਲਾਈਵ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਬਣੇ ਰਹਿਣਾ UnlimitedGyan ਤੇ, ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਧੰਨਵਾਦ।